ਪਹਿਲਾਂ ਪੰਪ ਤੇ ਪਿਆ ਪੰਗਾ, ਫਿਰ ਚੱਲੇ ਘਸੁੰਨ ਮੁੱਕੇ ਅਤੇ ਫਿਰ ਹੋਈ ਗੋਲੀਆਂ ਦੀ ਬੁਛਾੜ। ਬੀਤੇ ਕੱਲ ਤੁਹਾਨੂੰ ਵਿਖਾਇਆ ਕਿ ਕਿਵੇਂ ਪੈਟਰੋਲ ਪੰਪਾਂ ਤੇ ਲੋਕਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਨਜ਼ਰ ਆਈਆਂ, ਪਰ ਅੱਜ ਤੁਹਾਨੂੰ ਵਿਖਾਉਂਦੇ ਹਾਂ ਉਹ ਪੈਟਰੋਲ ਪੰਪ ਜਿੱਥੇ ਜੰਮ ਕੇ ਹੰਗਾਮਾ ਹੋਇਆ। ਗੱਲ ਉਸ ਪੈਟਰੋਲ ਪੰਪ ਦੀ ਕਰਾਂਗੇ ਜੋ ਜੰਗ ਦਾ ਮੈਦਾਨ ਬਣ ਗਿਆ, ਜਿੱਥੇ ਗੋਲੀ ਤੱਕ ਚੱਲ ਗਈ। ਜੀ ਹਾਂ, ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ। ਜੀ ਹਾਂ, ਇਹ ਮਾਮਲਾ Faridkot ਦੇ ਪਿੰਡ ਔਲਖ ਦਾ ਏ, ਜਿੱਥੇ ਪੈਟਰੋਲ ਪੰਪ ਤੇ ਪੈਟਰੋਲ ਭਰਵਾਉਣ ਆਏ ਕੁਝ ਨੌਜਵਾਨਾਂ ਦੀ ਪੰਪ ਮਾਲਕ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਅਤੇ ਪੰਪ ਮਾਲਕ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਫਾਇਰ ਕਰ ਦਿੱਤੇ, ਜਿਸ ਨਾਲ ਅਮਰਿੰਦਰ ਸਿੰਘ ਨਾਂ ਦਾ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜੋ ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਹੈ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਪੰਪ ਮਾਲਕ ਦੇ ਵੱਲੋਂ ਜ਼ਿਆਦਾ ਰੇਟ ਤੇ ਤੇਲ ਪਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਪੁੱਤ ਦੀ ਪੰਪ ਮਾਲਕ ਦੇ ਨਾਲ ਬਹਿਸ ਹੋ ਗਈ ਅਤੇ ਪੰਪ ਮਾਲਕ ਨੇ ਗੋਲੀਆਂ ਚਲਾ ਦਿੱਤੀਆਂ। ਪਰਿਵਾਰ ਦਾ ਕਹਿਣਾ ਹੈ ਕਿ ਪੰਪ ਮਾਲਕ ਦੇ ਵੱਲੋਂ 5 ਦੇ ਕਰੀਬ ਰੌਂਦ ਫਾਇਰ ਕੀਤੇ ਗਏ, ਜਿਨ੍ਹਾਂ ਚੋਂ ਇੱਕ ਅਮਰਿੰਦਰ ਦੇ ਜਾ ਵੱਜਾ। ਪਰਿਵਾਰ ਦਾ ਕਹਿਣਾ ਹੈ ਕਿ ਪੰਪ ਮਾਲਕ ਦੇ ਵੱਲੋਂ ਉਹਨਾਂ ਦੇ ਪੁੱਤ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਜੀ ਸਿੰਘ ਮੇਰਾ ਨਾਂ ਜੀ।
ਕੀ ਗੱਲ ਕੀ ਬਣੀ ਹੈ ਜੀ ਸਾਰੀ?
ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ। ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿਹੜੀ ਗੱਲ ਪਿੱਛੋਂ ਬਹਿਸ ਹੋਈ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ। ਉਹ ਕਹਿੰਦਾ ਮੈਂ ਇੱਕ ਮਿੰਟ ਡੈਡੀ ਹੋਲਡ ਹੀ ਰੱਖੀ ਫੋਨ। 5:30 ਵਜੇ ਹੀ ਫੋਨ ਲਾਇਆ ਉਹਨੇ ਮੈਨੂੰ ਤੇ ਇਹ ਮੈਂ ਕਿਹਾ ਤੂੰ ਗੱਲ ਕਰਾ ਉਹਦੇ ਨਾਲ ਜਾ ਕੇ। ਬਿੰਦੂ, ਉਹਦਾ ਕੱਚਾ ਨਾਮ ਬਿੰਦੂ ਆ, ਪੰਪ ਮਾਲਕ ਆ ਜਿਹੜਾ ਮੁੰਡਾ। ਉਹਨੇ ਜਦੋਂ ਉਹਨੇ ਫੋਨ ਲੈ ਕੇ ਉਹਦੇ ਅੰਦਰ ਵੱਲ ਨੂੰ ਜਾਣ ਲੱਗਾ, ਉਦੋਂ ਨੂੰ ਛੋਰ ਨੇ ਚੀਕ ਮਾਰੀ, ਜਾਂਦਾ ਡੈਡੀ, ਉਹ ਮਿੰਦਰ ਦੇ ਉਹਨੇ ਲੱਤ 'ਚ ਗੋਲੀ ਮਾਰਤੀ। ਉਹਨੇ ਇੰਨੇ ਨੂੰ ਇਹ ਤੋਂ ਵੀ ਫੋਨ ਵੀ ਖੋਹ ਲਏ ਇਹਨਾਂ ਦੇ, ਦੋ ਮੁੰਡਿਆਂ ਤੋਂ ਕੋਲੇ ਮੋਬਾਇਲ ਸੀ, ਫੋਨ ਵੀ ਖੋਹ ਲਏ ਅਤੇ ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ। ਇਹਨਾਂ ਦੇ ਪਿਸਤਲਾਂ ਮੁੱਠੇ ਵੀ ਮਾਰੇ, ਪੰਜ ਫਾਇਰ ਕੀਤੇ ਇਹਨਾਂ ਦੇ, ਕੋਈ ਕੰਨ ਕੋਲ ਦੀ, ਕੋਈ ਕਿਤੋਂ ਦੀ ਕੱਢੇ ਇਹਨਾਂ ਨੇ। ਇਹਨਾਂ ਨੂੰ ਜਾਨੋਂ ਮਾਰਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ।
ਉੱਥੇ ਇਸ ਵਾਰਦਾਤ ਬਾਰੇ ਜਾਂਚ ਅਧਿਕਾਰੀ ਹਰਦੇਵ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਪਿੰਡ ਔਲਖ ਦੇ ਪੰਪ ਤੇ ਗੋਲੀ ਚੱਲੀ ਹੈ। ਜਦੋਂ ਉਹ ਮੌਕੇ ਤੇ ਪੁੱਜੇ ਤਾਂ ਪਤਾ ਲੱਗਿਆ ਕਿ ਜ਼ਖਮੀ ਨੌਜਵਾਨ ਹਸਪਤਾਲ 'ਚ ਜ਼ੇਰੇ ਇਲਾਜ ਹੈ। ਉਹਨਾਂ ਦਾ ਕਹਿਣਾ ਹੈ ਕਿ ਪੀੜਤ ਨੌਜਵਾਨ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਘਣੀ ਵਾਲੇ ਤੋਂ ਮੁੰਡੇ ਤਿੰਨ ਜਣੇ ਮੋਟਰਸਾਈਕਲ ਤੇ ਪੰਪ ਤੇ ਤੇਲ ਲੈਣ ਆਏ ਸੀ। ਜਦੋਂ ਤੇਲ ਪਾਉਣ ਲੱਗੇ ਬੋਤਲਾਂ 'ਚ ਤੇ ਉਹਨਾਂ ਨੇ ਪੰਪ ਵਾਲਿਆਂ ਨੇ ਪਾਇਆ ਨਹੀਂ, ਮੋਹਣਾ ਕਰਤਾ। ਉਹ ਕਹਿੰਦੇ ਦੂਸਰਿਆਂ ਨੂੰ ਕਿਉਂ ਪਾ ਰਹੇ ਆ ਫਿਰ, ਜਾਂ ਇਹਨਾਂ ਨੂੰ ਵੀ ਨਾ ਪਾਓ। ਇਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਤਕਰਾਰ ਹੋਇਆ ਤਾਂ ਇਹਨਾਂ ਆਪਸ ਵਿੱਚ ਪੰਪ ਵਾਲੇ ਇਹਨਾਂ ਦੇ ਗਲ ਪੈ ਕੇ ਲੜ ਪਏ। ਉੱਥੇ ਪੰਪ ਵਾਲੇ ਨੇ ਫਿਰ ਆਪਦੇ ਰਿਵਾਲਵਰ ਨਾਲ ਇਹਦੇ ਫਾਇਰ ਕਰਤਾ, ਜੋ ਇਹਦੇ ਗੋਲੀ ਲੱਗੀ ਹੈ ਤੇ ਇਹਦਾ ਬਿਆਨ ਲਿਖ ਲਿਆ, ਜੋ ਬਣਦੀ ਹੈ ਉਹ ਕਾਰਵਾਈ ਕਰ ਰਹੇ ਆ।
ਤਾਂ ਜੀ ਹਾਂ, ਗਨੀਮਤ ਇਹ ਰਹੀ ਕਿ ਇਸ ਸਭ ਦੌਰਾਨ ਕਿਸੇ ਤਰੀਕੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਖੈਰ, ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ 'ਚ ਅੱਗੇ ਕਿਹੜੀ ਕਾਰਵਾਈ ਕਰਦੀ ਹੈ। ਇਸ ਸਾਰੇ ਹੰਗਾਮੇ ਪਿੱਛੇ ਅਸਲ ਕਹਾਣੀ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ। Faridkot ਤੋਂ ਅਮਨਦੀਪ ਸਿੰਘ ਦੀ ਰਿਪੋਰਟ, PTC news.